SSF, ਸੜਕ ਸੁਰੱਖਿਆ ਫੋਰਸ, ਤੁਸੀਂ ਦੇਖੀਆਂ ਹੋਣੀਆਂ ਗੱਡੀਆਂ ਬਾਹਰ, ਤੁਸੀਂ ਜਾਂਦੇ ਹੋਵੋਗੇ ਕਿਤੇ ਤਾਂ ਬੜੀਆਂ ਸ਼ਾਨਦਾਰ ਗੱਡੀਆਂ ਉਹਨਾਂ ਕੋਲੇ, ਮੁੰਡੇ ਕੁੜੀਆਂ ਖੜੇ ਨੇ, ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ। ਉਹਨਾਂ ਕੋਲੇ ਗੈਸ ਕਟਰ ਵੀ ਨੇ, ਉਹਨਾਂ ਕੋਲੇ ਆਰੀ ਦੇ ਬਲੇਡ ਵੀ ਨੇ, ਉਹਨਾਂ ਕੋਲੇ ਸਟ੍ਰੈਚਰ ਵੀ ਨੇ, ਫਸਟ ਏਡ ਦਾ ਸਮਾਨ ਹੈ। ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਪਹਿਲਾਂ ਜਿਹੜਾ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ। ਤੇ ਤੁਹਾਨੂੰ ਦੱਸਦਿਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ 1 ਸਾਲ ਹੋ ਗਿਆ, ਲਗਭਗ 1 ਸਾਲ ਦੇ ਵਿੱਚ 48% ਮੌਤਾਂ ਘਟ ਗਈਆਂ ਪੰਜਾਬ ਦੀਆਂ ਸੜਕਾਂ ਤੇ, ਜਿਹਦਾ ਕਿ ਇੰਟਰਨੈਸ਼ਨਲ ਲੈਵਲ ਤੇ ਜਿਸ ਦੀ ਚਰਚਾ ਹੋ ਰਹੀ ਹੈ। ਹੋਰ ਕਈ ਸਟੇਟਾਂ ਜਿਹੜੀਆਂ ਉਹ ਸਾਥੋਂ ਪੁੱਛ ਰਹੀਆਂ ਨੇ, ਤੁਸੀਂ ਕਿਵੇਂ ਕੀਤਾ ਲਾਗੂ, ਟ੍ਰੇਨਿੰਗ ਕਿੱਥੇ ਦਿੱਤੀ ਤੇ ਕਿਸ ਤਰ੍ਹਾਂ ਤੁਸੀਂ ਇਹਨੂੰ ਇੰਪਲੀਮੈਂਟ ਕਰਦੇ ਹੋ।